ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ।
ਵੱਧ ਤੋਂ ਵੱਧ ਆ ਕੇ।
ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ ਬਿਲਕੁਲ, ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ bharat bhushan ashu ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸਵਪਨ ਸ਼ਰਮਾ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। bharat bhushan ashu ਉਹਨਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਤਣਾਅ ਵਰਗੀ ਸਥਿਤੀ ਹੈ ਜਿਹੜੀ ਉਹ ਬਣਦੀ ਨਜ਼ਰ ਆਉਂਦੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ। ਹਾਲਾਂਕਿ ਉਹਨਾਂ ਨੇ ਕਿਹਾ ਵੀ ਮੈਰਿਟ ਦੇ ਆਧਾਰ ਤੇ ਉੱਪਰ ਹੈ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਕੀਤੀ ਗਈ ਹੈ, ਲੋਕਾਂ ਵੱਲੋਂ ਕੋਆਪਰੇਟ ਕੀਤਾ ਗਿਆ, ਪੁਲਿਸ ਦੇ ਬਕਾਇਦਾ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀਗੇ ਤੇ ਮਹਿਜ਼ ਇੱਕ ਘੰਟਾ ਜਿਹੜਾ ਰਹਿ ਗਿਆ। ਹਾਲਾਂਕਿ ਕਿਹਾ ਜਾ ਰਿਹਾ ਸੀ VOTING ਘੱਟ ਹੋਊਗੀ, ਪਰ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ VOTING ਪੋਲ ਜਿਹੜੀ ਆ ਹੋਈ ਹੈ ਤੇ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜੀ ਆ ਉਹ VOTING ਕੀਤੀ ਗਈ ਆ। ਹਾਲਾਂਕਿ ਤੇਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ।
ਵੱਧ ਤੋਂ ਵੱਧ ਆ ਕੇ।
ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ ਬਿਲਕੁਲ, ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ bharat bhushan ashu ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸਵਪਨ ਸ਼ਰਮਾ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। bharat bhushan ashu ਉਹਨਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਤਣਾਅ ਵਰਗੀ ਸਥਿਤੀ ਹੈ ਜਿਹੜੀ ਉਹ ਬਣਦੀ ਨਜ਼ਰ ਆਉਂਦੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ। ਹਾਲਾਂਕਿ ਉਹਨਾਂ ਨੇ ਕਿਹਾ ਵੀ ਮੈਰਿਟ ਦੇ ਆਧਾਰ ਤੇ ਉੱਪਰ ਹੈ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਕੀਤੀ ਗਈ ਹੈ, ਲੋਕਾਂ ਵੱਲੋਂ ਕੋਆਪਰੇਟ ਕੀਤਾ ਗਿਆ, ਪੁਲਿਸ ਦੇ ਬਕਾਇਦਾ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀਗੇ ਤੇ ਮਹਿਜ਼ ਇੱਕ ਘੰਟਾ ਜਿਹੜਾ ਰਹਿ ਗਿਆ। ਹਾਲਾਂਕਿ ਕਿਹਾ ਜਾ ਰਿਹਾ ਸੀ VOTING ਘੱਟ ਹੋਊਗੀ, ਪਰ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ VOTING ਪੋਲ ਜਿਹੜੀ ਆ ਹੋਈ ਹੈ ਤੇ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜੀ ਆ ਉਹ VOTING ਕੀਤੀ ਗਈ ਆ। ਹਾਲਾਂਕਿ ਤੇਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ। ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ ਬਿਲਕੁਲ, ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ, ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ ਭਰਤ ਭੂਸ਼ਣ ਆਸ਼ੂ ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸਵਪਨ ਸ਼ਰਮਾ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਭਰਤ ਭੂਸ਼ਣ ਆਸ਼ੂ ਹੁਣਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਤਣਾਅ ਵਰਗੀ ਸਥਿਤੀ ਹੈ ਜਿਹੜੀ ਉਹ ਬਣਦੀ ਨਜ਼ਰ ਆਉਂਦੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ। ਹਾਲਾਂਕਿ ਉਹਨਾਂ ਨੇ ਕਿਹਾ ਵੀ ਮੈਰਿਟ ਦੇ ਆਧਾਰ ਤੇ ਉੱਪਰ ਹੈ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਕੀਤੀ ਗਈ ਹੈ, ਲੋਕਾਂ ਵੱਲੋਂ ਕੋਆਪਰੇਟ ਕੀਤਾ ਗਿਆ, ਪੁਲਿਸ ਦੇ ਬਕਾਇਦਾ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀਗੇ ਤੇ ਮਹਿਜ਼ ਇੱਕ ਘੰਟਾ ਜਿਹੜਾ ਰਹਿ ਗਿਆ। ਹਾਲਾਂਕਿ ਕਿਹਾ ਜਾ ਰਿਹਾ ਸੀ VOTING ਘੱਟ ਹੋਊਗੀ, ਪਰ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ VOTING ਪੋਲ ਜਿਹੜੀ ਆ ਹੋਈ ਹੈ ਤੇ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜੀ ਆ ਉਹ VOTING ਕੀਤੀ ਗਈ ਆ। ਹਾਲਾਂਕਿ ਤੇਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ। ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ ਬਿਲਕੁਲ, ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ, ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ ਭਰਤ ਭੂਸ਼ਣ ਆਸ਼ੂ ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸਵਪਨ ਸ਼ਰਮਾ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਭਰਤ ਭੂਸ਼ਣ ਆਸ਼ੂ ਹੁਣਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਤਣਾਅ ਵਰਗੀ ਸਥਿਤੀ ਹੈ ਜਿਹੜੀ ਉਹ ਬਣਦੀ ਨਜ਼ਰ ਆਉਂਦੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ। ਹਾਲਾਂਕਿ ਉਹਨਾਂ ਨੇ ਕਿਹਾ ਵੀ ਮੈਰਿਟ ਦੇ ਆਧਾਰ ਤੇ ਉੱਪਰ ਹੈ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਕੀਤੀ ਗਈ ਹੈ, ਲੋਕਾਂ ਵੱਲੋਂ ਕੋਆਪਰੇਟ ਕੀਤਾ ਗਿਆ, ਪੁਲਿਸ ਦੇ ਬਕਾਇਦਾ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀਗੇ ਤੇ ਮਹਿਜ਼ ਇੱਕ ਘੰਟਾ ਜਿਹੜਾ ਰਹਿ ਗਿਆ। ਹਾਲਾਂਕਿ ਕਿਹਾ ਜਾ ਰਿਹਾ ਸੀ VOTING ਘੱਟ ਹੋਊਗੀ, ਪਰ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ VOTING ਪੋਲ ਜਿਹੜੀ ਆ ਹੋਈ ਹੈ ਤੇ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜੀ ਆ ਉਹ VOTING ਕੀਤੀ ਗਈ ਆ। ਹਾਲਾਂਕਿ ਤੇਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ।
ਵੱਧ ਤੋਂ ਵੱਧ ਆ ਕੇ।
ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ, ਬਿਲਕੁਲ ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ ਭਰਤ ਭੂਸ਼ਣ ਆਸ਼ੂ ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ commissioner of police Ludhiana Swapan Sharma, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਭਰਤ ਭੂਸ਼ਣ ਆਸ਼ੂ ਉਹਨਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਤਣਾਅ ਵਰਗੀ ਸਥਿਤੀ ਹੈ ਜਿਹੜੀ ਉਹ ਬਣਦੀ ਨਜ਼ਰ ਆਉਂਦੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ। ਹਾਲਾਂਕਿ ਉਹਨਾਂ ਨੇ ਕਿਹਾ ਵੀ ਮੈਰਿਟ ਦੇ ਆਧਾਰ ਤੇ ਉੱਪਰ ਹੈ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਕੀਤੀ ਗਈ ਹੈ, ਲੋਕਾਂ ਵੱਲੋਂ ਕੋਆਪਰੇਟ ਕੀਤਾ ਗਿਆ, ਪੁਲਿਸ ਦੇ ਬਕਾਇਦਾ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀਗੇ ਤੇ ਮਹਿਜ਼ ਇੱਕ ਘੰਟਾ ਜਿਹੜਾ ਰਹਿ ਗਿਆ। ਹਾਲਾਂਕਿ ਕਿਹਾ ਜਾ ਰਿਹਾ ਸੀ VOTING ਘੱਟ ਹੋਊਗੀ, ਪਰ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ VOTING ਪੋਲ ਜਿਹੜੀ ਆ ਹੋਈ ਹੈ ਤੇ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜੀ ਆ ਉਹ VOTING ਕੀਤੀ ਗਈ ਆ। ਹਾਲਾਂਕਿ ਤੇਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ।
ਵੱਧ ਤੋਂ ਵੱਧ ਆ ਕੇ।
ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ, ਬਿਲਕੁਲ ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ ਭਰਤ ਭੂਸ਼ਣ ਆਸ਼ੂ ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ commissioner of police Ludhiana Swapan Sharma, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਭਰਤ ਭੂਸ਼ਣ ਆਸ਼ੂ ਉਹਨਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਤਣਾਅ ਵਰਗੀ ਸਥਿਤੀ ਹੈ ਜਿਹੜੀ ਉਹ ਬਣਦੀ ਨਜ਼ਰ ਆਉਂਦੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ। ਹਾਲਾਂਕਿ ਉਹਨਾਂ ਨੇ ਕਿਹਾ ਵੀ ਮੈਰਿਟ ਦੇ ਆਧਾਰ ਤੇ ਉੱਪਰ ਹੈ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਕੀਤੀ ਗਈ ਹੈ, ਲੋਕਾਂ ਵੱਲੋਂ ਕੋਆਪਰੇਟ ਕੀਤਾ ਗਿਆ, ਪੁਲਿਸ ਦੇ ਬਕਾਇਦਾ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀਗੇ ਤੇ ਮਹਿਜ਼ ਇੱਕ ਘੰਟਾ ਜਿਹੜਾ ਰਹਿ ਗਿਆ। ਹਾਲਾਂਕਿ ਕਿਹਾ ਜਾ ਰਿਹਾ ਸੀ VOTING ਘੱਟ ਹੋਊਗੀ, ਪਰ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ VOTING ਪੋਲ ਜਿਹੜੀ ਆ ਹੋਈ ਹੈ ਤੇ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜੀ ਆ ਉਹ VOTING ਕੀਤੀ ਗਈ ਆ। ਹਾਲਾਂਕਿ ਤੇਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ। ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ, ਬਿਲਕੁਲ ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ ਭਰਤ ਭੂਸ਼ਣ ਆਸ਼ੂ ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ commissioner of police Ludhiana Swapan Sharma, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਭਰਤ ਭੂਸ਼ਣ ਆਸ਼ੂ ਹੁਣਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਤਣਾਅ ਵਰਗੀ ਸਥਿਤੀ ਹੈ ਜਿਹੜੀ ਉਹ ਬਣਦੀ ਨਜ਼ਰ ਆਉਂਦੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ। ਹਾਲਾਂਕਿ ਉਹਨਾਂ ਨੇ ਕਿਹਾ ਵੀ ਮੈਰਿਟ ਦੇ ਆਧਾਰ ਤੇ ਉੱਪਰ ਹੈ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਕੀਤੀ ਗਈ ਹੈ, ਲੋਕਾਂ ਵੱਲੋਂ ਕੋਆਪਰੇਟ ਕੀਤਾ ਗਿਆ, ਪੁਲਿਸ ਦੇ ਬਕਾਇਦਾ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀਗੇ ਤੇ ਮਹਿਜ਼ ਇੱਕ ਘੰਟਾ ਜਿਹੜਾ ਰਹਿ ਗਿਆ। ਹਾਲਾਂਕਿ ਕਿਹਾ ਜਾ ਰਿਹਾ ਸੀ VOTING ਘੱਟ ਹੋਊਗੀ, ਪਰ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ VOTING ਪੋਲ ਜਿਹੜੀ ਆ ਹੋਈ ਹੈ ਤੇ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜੀ ਆ ਉਹ VOTING ਕੀਤੀ ਗਈ ਆ। ਹਾਲਾਂਕਿ ਤੇਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ। ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ, ਬਿਲਕੁਲ ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ ਭਰਤ ਭੂਸ਼ਣ ਆਸ਼ੂ ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ commissioner of police Ludhiana Swapan Sharma, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਭਰਤ ਭੂਸ਼ਣ ਆਸ਼ੂ ਹੁਣਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਤਣਾਅ ਵਰਗੀ ਸਥਿਤੀ ਹੈ ਜਿਹੜੀ ਉਹ ਬਣਦੀ ਨਜ਼ਰ ਆਉਂਦੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ। ਹਾਲਾਂਕਿ ਉਹਨਾਂ ਨੇ ਕਿਹਾ ਵੀ ਮੈਰਿਟ ਦੇ ਆਧਾਰ ਤੇ ਉੱਪਰ ਹੈ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਕੀਤੀ ਗਈ ਹੈ, ਲੋਕਾਂ ਵੱਲੋਂ ਕੋਆਪਰੇਟ ਕੀਤਾ ਗਿਆ, ਪੁਲਿਸ ਦੇ ਬਕਾਇਦਾ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀਗੇ ਤੇ ਮਹਿਜ਼ ਇੱਕ ਘੰਟਾ ਜਿਹੜਾ ਰਹਿ ਗਿਆ। ਹਾਲਾਂਕਿ ਕਿਹਾ ਜਾ ਰਿਹਾ ਸੀ VOTING ਘੱਟ ਹੋਊਗੀ, ਪਰ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ VOTING ਪੋਲ ਜਿਹੜੀ ਆ ਹੋਈ ਹੈ ਤੇ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜੀ ਆ ਉਹ VOTING ਕੀਤੀ ਗਈ ਆ। ਹਾਲਾਂਕਿ ਤੇਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ।
ਵੱਧ ਤੋਂ ਵੱਧ ਆ ਕੇ
ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ ਬਿਲਕੁਲ, ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ ਭਰਤ ਭੂਸ਼ਣ ਆਸ਼ੂ ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ commissioner of police Ludhiana Swapan Sharma, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਭਰਤ ਭੂਸ਼ਣ ਆਸ਼ੂ ਉਹਨਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਤਣਾਅ ਵਰਗੀ ਸਥਿਤੀ ਹੈ ਜਿਹੜੀ ਉਹ ਬਣਦੀ ਨਜ਼ਰ ਆਉਂਦੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ। ਹਾਲਾਂਕਿ ਉਹਨਾਂ ਨੇ ਕਿਹਾ ਵੀ ਮੈਰਿਟ ਦੇ ਆਧਾਰ ਤੇ ਉੱਪਰ ਹੈ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਕੀਤੀ ਗਈ ਹੈ, ਲੋਕਾਂ ਵੱਲੋਂ ਕੋਆਪਰੇਟ ਕੀਤਾ ਗਿਆ, ਪੁਲਿਸ ਦੇ ਬਕਾਇਦਾ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀਗੇ ਤੇ ਮਹਿਜ਼ ਇੱਕ ਘੰਟਾ ਜਿਹੜਾ ਰਹਿ ਗਿਆ। ਹਾਲਾਂਕਿ ਕਿਹਾ ਜਾ ਰਿਹਾ ਸੀ VOTING ਘੱਟ ਹੋਊਗੀ, ਪਰ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ VOTING ਪੋਲ ਜਿਹੜੀ ਆ ਹੋਈ ਹੈ ਤੇ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜੀ ਆ ਉਹ VOTING ਕੀਤੀ ਗਈ ਆ। ਹਾਲਾਂਕਿ ਤੇਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ।
ਵੱਧ ਤੋਂ ਵੱਧ ਆ ਕੇ
ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ ਬਿਲਕੁਲ, ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ ਭਰਤ ਭੂਸ਼ਣ ਆਸ਼ੂ ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ commissioner of police Ludhiana Swapan Sharma, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਭਰਤ ਭੂਸ਼ਣ ਆਸ਼ੂ ਉਹਨਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਤਣਾਅ ਵਰਗੀ ਸਥਿਤੀ ਹੈ ਜਿਹੜੀ ਉਹ ਬਣਦੀ ਨਜ਼ਰ ਆਉਂਦੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ। ਹਾਲਾਂਕਿ ਉਹਨਾਂ ਨੇ ਕਿਹਾ ਵੀ ਮੈਰਿਟ ਦੇ ਆਧਾਰ ਤੇ ਉੱਪਰ ਹੈ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਕੀਤੀ ਗਈ ਹੈ, ਲੋਕਾਂ ਵੱਲੋਂ ਕੋਆਪਰੇਟ ਕੀਤਾ ਗਿਆ, ਪੁਲਿਸ ਦੇ ਬਕਾਇਦਾ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀਗੇ ਤੇ ਮਹਿਜ਼ ਇੱਕ ਘੰਟਾ ਜਿਹੜਾ ਰਹਿ ਗਿਆ। ਹਾਲਾਂਕਿ ਕਿਹਾ ਜਾ ਰਿਹਾ ਸੀ VOTING ਘੱਟ ਹੋਊਗੀ, ਪਰ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ VOTING ਪੋਲ ਜਿਹੜੀ ਆ ਹੋਈ ਹੈ ਤੇ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜੀ ਆ ਉਹ VOTING ਕੀਤੀ ਗਈ ਆ। ਹਾਲਾਂਕਿ ਤੇਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ।
ਵੱਧ ਤੋਂ ਵੱਧ ਆ ਕੇ।
ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ, ਬਿਲਕੁਲ ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ ਭਰਤ ਭੂਸ਼ਣ ਆਸ਼ੂ ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ commissioner of police Ludhiana Swapan Sharma, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਭਰਤ ਭੂਸ਼ਣ ਆਸ਼ੂ ਹੁਣਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਤਣਾਅ ਵਰਗੀ ਸਥਿਤੀ ਹੈ ਜਿਹੜੀ ਉਹ ਬਣਦੀ ਨਜ਼ਰ ਆਉਂਦੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ। ਹਾਲਾਂਕਿ ਉਹਨਾਂ ਨੇ ਕਿਹਾ ਵੀ ਮੈਰਿਟ ਦੇ ਆਧਾਰ ਤੇ ਉੱਪਰ ਹੈ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਕੀਤੀ ਗਈ ਹੈ, ਲੋਕਾਂ ਵੱਲੋਂ ਕੋਆਪਰੇਟ ਕੀਤਾ ਗਿਆ, ਪੁਲਿਸ ਦੇ ਬਕਾਇਦਾ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀਗੇ ਤੇ ਮਹਿਜ਼ ਇੱਕ ਘੰਟਾ ਜਿਹੜਾ ਰਹਿ ਗਿਆ। ਹਾਲਾਂਕਿ ਕਿਹਾ ਜਾ ਰਿਹਾ ਸੀ VOTING ਘੱਟ ਹੋਊਗੀ, ਪਰ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ VOTING ਪੋਲ ਜਿਹੜੀ ਆ ਹੋਈ ਹੈ ਤੇ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜੀ ਆ ਉਹ VOTING ਕੀਤੀ ਗਈ ਆ। ਹਾਲਾਂਕਿ ਤੇਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ।
ਵੱਧ ਤੋਂ ਵੱਧ ਆ ਕੇ।
ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ, ਬਿਲਕੁਲ ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ ਭਰਤ ਭੂਸ਼ਣ ਆਸ਼ੂ ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ commissioner of police Ludhiana Swapan Sharma, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਭਰਤ ਭੂਸ਼ਣ ਆਸ਼ੂ ਹੁਣਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਤਣਾਅ ਵਰਗੀ ਸਥਿਤੀ ਹੈ ਜਿਹੜੀ ਉਹ ਬਣਦੀ ਨਜ਼ਰ ਆਉਂਦੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ। ਹਾਲਾਂਕਿ ਉਹਨਾਂ ਨੇ ਕਿਹਾ ਵੀ ਮੈਰਿਟ ਦੇ ਆਧਾਰ ਤੇ ਉੱਪਰ ਹੈ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਕੀਤੀ ਗਈ ਹੈ, ਲੋਕਾਂ ਵੱਲੋਂ ਕੋਆਪਰੇਟ ਕੀਤਾ ਗਿਆ, ਪੁਲਿਸ ਦੇ ਬਕਾਇਦਾ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀਗੇ ਤੇ ਮਹਿਜ਼ ਇੱਕ ਘੰਟਾ ਜਿਹੜਾ ਰਹਿ ਗਿਆ। ਹਾਲਾਂਕਿ ਕਿਹਾ ਜਾ ਰਿਹਾ ਸੀ VOTING ਘੱਟ ਹੋਊਗੀ, ਪਰ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ VOTING ਪੋਲ ਜਿਹੜੀ ਆ ਹੋਈ ਹੈ ਤੇ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜੀ ਆ ਉਹ VOTING ਕੀਤੀ ਗਈ ਆ। ਹਾਲਾਂਕਿ ਤੇਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ। ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ।
ਵੱਧ ਤੋਂ ਵੱਧ ਆ ਕੇ।
ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ, ਬਿਲਕੁਲ ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ ਭਰਤ ਭੂਸ਼ਣ ਆਸ਼ੂ ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸਵਪਨ ਸ਼ਰਮਾ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਭਰਤ ਭੂਸ਼ਣ ਆਸ਼ੂ ਉਹਨਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਤਣਾਅ ਵਰਗੀ ਸਥਿਤੀ ਹੈ ਜਿਹੜੀ ਉਹ ਬਣਦੀ ਨਜ਼ਰ ਆਉਂਦੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ। ਹਾਲਾਂਕਿ ਉਹਨਾਂ ਨੇ ਕਿਹਾ ਵੀ ਮੈਰਿਟ ਦੇ ਆਧਾਰ ਤੇ ਉੱਪਰ ਹੈ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਕੀਤੀ ਗਈ ਹੈ, ਲੋਕਾਂ ਵੱਲੋਂ ਕੋਆਪਰੇਟ ਕੀਤਾ ਗਿਆ, ਪੁਲਿਸ ਦੇ ਬਕਾਇਦਾ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀਗੇ ਤੇ ਮਹਿਜ਼ ਇੱਕ ਘੰਟਾ ਜਿਹੜਾ ਰਹਿ ਗਿਆ। ਹਾਲਾਂਕਿ ਕਿਹਾ ਜਾ ਰਿਹਾ ਸੀ VOTING ਘੱਟ ਹੋਊਗੀ, ਪਰ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ VOTING ਪੋਲ ਜਿਹੜੀ ਆ ਹੋਈ ਹੈ ਤੇ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜੀ ਆ ਉਹ VOTING ਕੀਤੀ ਗਈ ਆ। ਹਾਲਾਂਕਿ ਤੇਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ।
ਵੱਧ ਤੋਂ ਵੱਧ ਆ ਕੇ।
ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ, ਬਿਲਕੁਲ ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ ਭਰਤ ਭੂਸ਼ਣ ਆਸ਼ੂ ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸਵਪਨ ਸ਼ਰਮਾ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਭਰਤ ਭੂਸ਼ਣ ਆਸ਼ੂ ਉਹਨਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਤਣਾਅ ਵਰਗੀ ਸਥਿਤੀ ਹੈ ਜਿਹੜੀ ਉਹ ਬਣਦੀ ਨਜ਼ਰ ਆਉਂਦੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ। ਹਾਲਾਂਕਿ ਉਹਨਾਂ ਨੇ ਕਿਹਾ ਵੀ ਮੈਰਿਟ ਦੇ ਆਧਾਰ ਤੇ ਉੱਪਰ ਹੈ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਕੀਤੀ ਗਈ ਹੈ, ਲੋਕਾਂ ਵੱਲੋਂ ਕੋਆਪਰੇਟ ਕੀਤਾ ਗਿਆ, ਪੁਲਿਸ ਦੇ ਬਕਾਇਦਾ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀਗੇ ਤੇ ਮਹਿਜ਼ ਇੱਕ ਘੰਟਾ ਜਿਹੜਾ ਰਹਿ ਗਿਆ। ਹਾਲਾਂਕਿ ਕਿਹਾ ਜਾ ਰਿਹਾ ਸੀ VOTING ਘੱਟ ਹੋਊਗੀ, ਪਰ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ VOTING ਪੋਲ ਜਿਹੜੀ ਆ ਹੋਈ ਹੈ ਤੇ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜੀ ਆ ਉਹ VOTING ਕੀਤੀ ਗਈ ਆ। ਹਾਲਾਂਕਿ ਤੇਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ। ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ ਬਿਲਕੁਲ, ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ ਭਰਤ ਭੂਸ਼ਣ ਆਸ਼ੂ ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸਵਪਨ ਸ਼ਰਮਾ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਭਰਤ ਭੂਸ਼ਣ ਆਸ਼ੂ ਉਹਨਾਂ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਤਣਾਅ ਵਰਗੀ ਸਥਿਤੀ ਹੈ ਜਿਹੜੀ ਉਹ ਬਣਦੀ ਨਜ਼ਰ ਆਉਂਦੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ। ਹਾਲਾਂਕਿ ਉਹਨਾਂ ਨੇ ਕਿਹਾ ਵੀ ਮੈਰਿਟ ਦੇ ਆਧਾਰ ਤੇ ਉੱਪਰ ਹੈ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਚੋਣ ਪ੍ਰਕਿਰਿਆ ਕੀਤੀ ਗਈ ਹੈ, ਲੋਕਾਂ ਵੱਲੋਂ ਕੋਆਪਰੇਟ ਕੀਤਾ ਗਿਆ, ਪੁਲਿਸ ਦੇ ਬਕਾਇਦਾ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀਗੇ ਤੇ ਮਹਿਜ਼ ਇੱਕ ਘੰਟਾ ਜਿਹੜਾ ਰਹਿ ਗਿਆ। ਹਾਲਾਂਕਿ ਕਿਹਾ ਜਾ ਰਿਹਾ ਸੀ VOTING ਘੱਟ ਹੋਊਗੀ, ਪਰ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ VOTING ਪੋਲ ਜਿਹੜੀ ਆ ਹੋਈ ਹੈ ਤੇ ਲੋਕਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜੀ ਆ ਉਹ VOTING ਕੀਤੀ ਗਈ ਆ। ਹਾਲਾਂਕਿ ਤੇਈ ਤਰੀਕ ਨੂੰ ਦੇਖਣਾ ਹੋਵੇਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਲੁਧਿਆਣਾ ਤੋਂ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਕਮਿਸ਼ਨਰ ਆਫ ਪੁਲਿਸ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਹਿਜ਼ ਇੱਕ ਘੰਟਾ ਜਿਹੜਾ ਉਹ ਰਹਿ ਗਿਆ ਤੇ ਕਿਹੋ ਜਿਹੇ ਪ੍ਰਬੰਧ ਸੀਗੇ, ਕੁਝ ਵੀਡੀਓਜ਼ ਜਿਹੜੀਆਂ ਨੇ ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਸੀਪੀ ਸਾਹਿਬ ਨਾਲ। ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਚੋਣ ਪ੍ਰਕਿਰਿਆ ਹੋਈ ਆ। ਸਰ, ਬਹੁਤ ਵਧੀਆ ਰਹਿ ਗਿਆ, ਸਾਰਾ ਕੁਝ ਸ਼ਾਂਤੀਪੂਰਵਕ ਹੋ ਗਿਆ, ਇੱਕ ਘੰਟਾ ਮਹਿਜ਼ ਰਹਿ ਗਿਆ, ਪ੍ਰਬੰਧ ਸਹੀ ਸੀਗੇ ਬਿਲਕੁਲ, ਕੋਈ ਕੰਪਲੇਂਟ ਕਿਸੇ ਤਰੀਕੇ?
ਜੀ ਜੀ ਕੋਈ ਕੰਪਲੇਨ ਨਹੀਂ, ਬਹੁਤ ਪੀਸਫੁਲੀ ਜਿਹੜਾ ਇਹ ਬਾਈ election ਹੈ ਉਹ ਕੰਡਕਟ ਹੋਇਆ ਹੈ ਤੇ ਲੋਕਾਂ ਲੋਕਾਂ ਨੇ ਕਾਫੀ ਅ, ਪ੍ਰਸ਼ਾਸਨ ਦਾ ਸਾਥ ਦਿੱਤਾ ਹੈ।
ਜੀ ਜੀ। ਤੇ ਇੱਕ ਨਾ ਵੀਡੀਓ ਵਾਇਰਲ ਹੋਈ ਸੀਗੀ ਜੀ ਭਰਤ ਭੂਸ਼ਣ ਆਸ਼ੂ ਹੋਣਾ ਦੀ, ਉਹਨਾਂ ਦੇ ਕੋਈ ਪੁਲਿਸ ਅਧਿਕਾਰੀਆਂ ਦੇ ਨਾਲ ਥੋੜੀ ਬਹੁਤੀ ਕੋਈ ਬਹਿਸ ਹੋਈ ਹੈ, ਤਣਾਅ ਦਾ ਮਾਹੌਲ ਸੀਗਾ, ਉਸ ਤੇ ਕੋਈ ਕਾਰਵਾਈ ਜਾਂ ਕੋਈ ਉਸ ਤੇ ਕੋਈ ਅੱਗੇ?
ਕਾਰਵਾਈ ਉਹ ਉਹ ਸਿਰਫ ਮੈਰਿਟ ਤੇ ਕੀਤਾ ਜਾਏਗਾ। ਉਹਦੀ ਮੈਂ ਇੱਕ ਐਸਆਈਟੀ ਬਣਾਤੀ ਹੈ, ਉਹ ਬਿਲਕੁਲ ਮੈਰਿਟ ਤੇ ਕੀਤਾ ਜਾਏਗਾ ਜੀ।
ਜੀ। ਤੇ ਹੁਣ ਅਗਲਾ ਅਗਲਾ ਪ੍ਰੋਸੀਜਰ ਨੈਕਸਟ ਕੀ ਹੈ ਜੀ? ਬਸ ਇੱਕ ਘੰਟੇ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ।
ਇਹ ਈਵੀਐਮ ਸਟਰੋਂਗ ਰੂਮ ਚ ਲੈ ਕੇ ਜਾਏਂਗੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ।